ਕਿ ਜਿਹੜੀ ਸ਼ਹਿਰ ਦੇ ਵਿੱਚ ਗਰਮੀ ਕਰਕੇ ਪਾਣੀ ਦੀ ਮੰਗ ਵਧੀ ਹੋਈ ਹੈ ਔਰ ਇਧਰੋਂ ਹਰਿਆਣਾ ਔਰ ਪੰਜਾਬ ਦਾ ਜੋ ਪਾਣੀ ਦਾ ਆਪਸ ਵਿੱਚ ਡਿਸਪਿਊਟ ਹੈ, ਉਸ ਕਰਕੇ ਨਹਿਰ ਜਿਹੜੀ ਹੈਗੀ ਕੁਝ ਡਾਊਨ ਕਰ ਦਿੱਤੀ ਗਈ ਸੀ ਔਰ ਸ਼ਹਿਰ ਦੇ ਲੋਕ ਜਿਹੜੇ ਹੈਗੇ ਪਾਣੀ ਵਾਸਤੇ ਤਰਾਹੀ ਤਰਾਹੀ ਕਰ ਰਹੇ। ਉਸ ਸੰਬੰਧ ਦੇ ਵਿੱਚ ਅਸੀਂ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਐਸਡੀਓ ਸਾਹਿਬ ਤੇ ਜੇਈ ਸਾਹਿਬ ਨਾਲ ਲਗਾਤਾਰ ਅਸੀਂ ਗੱਲ ਕਰ ਰਹੇ ਹਾਂ ਕਿ ਗੰਦੇ ਪਾਣੀ ਦੀ ਸ਼ਿਕਾਇਤਾਂ ਆ ਰਹੀਆਂ, ਪਾਣੀ ਇਲਾਕੇ ਨਹੀਂ ਪਹੁੰਚ ਰਿਹਾ। ਤੁਹਾਡਾ ਇਹ ਵਾਅਦਾ ਸੀਗਾ ਕਿ ਅਸੀਂ ਇੱਕ ਟਾਈਮ ਪਾਣੀ ਦੇਵਾਂਗੇ, ਇੱਕ ਟਾਈਮ ਵੀ ਪਾਣੀ ਸ਼ਹਿਰ ਨੂੰ ਪ੍ਰਾਪਤ ਨਹੀਂ ਹੋ ਰਿਹਾ, ਵਜ੍ਹਾ ਕੀ ਹੈ? ਪਰੰਤੂ ਉਹਨਾਂ ਨੇ ਕੋਈ ਸਾਨੂੰ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ। ਮੇਰੀ ਪਰਸੋਂ ਮੀਟਿੰਗ ਹੋਈ ਸੀ। ਕੱਲ੍ਹ ਸਗੋਂ ਮੈਨੂੰ ਉਹਨਾਂ ਨੇ ਮੈਸੇਜ ਦਿੱਤਾ ਕਿ ਸਾਨੂੰ ਇੱਕ ਜੇਸੀਬੀ ਤੇ ਇੱਕ ਟਰਾਲੀ ਚਾਹੀਦੀ ਆ ਵੀ ਅਸੀਂ ਕੋਈ ਸਫਾਈ ਕਰਾਉਣੀ ਆ। ਤਾਂ ਮੈਂ ਜਿਹੜੇ ਸਾਡੇ ਜੇਈ ਹੈਗੇ ਆ ਦਿਨੇਸ਼ ਕੁਮਾਰ ਜੀ, ਉਹਨਾਂ ਨਾਲ ਮੈਂ ਗੱਲ ਕੀਤੀ ਰਾਤ। ਮੈਂ ਉਹਨਾਂ ਨੂੰ ਮੈਸੇਜ ਪਾਇਆ, ਮੈਂ ਤੁਹਾਨੂੰ ਮੈਸੇਜ ਦਿਖਾ ਦਿੰਦਾ। ਮੈਂ ਉਹਨਾਂ ਨੇ ਕਿਹਾ ਕਿ ਵੀ ਸਵੇਰੇ 8 ਵਜੇ ਟਰਾਲੀ ਔਰ ਜਿਹੜਾ ਹੈਗਾ ਜੇਸੀਬੀ ਪਹੁੰਚ ਜਾਏਗੀ, ਤਾਂ ਤੁਸੀਂ ਪੂਰੇ 8 ਵਜੇ ਮੈਂ ਮੌਕੇ ਤੇ ਹੋਊਂਗਾ ਉੱਥੇ ਨਹਿਰ ਦੇ, ਜੇ ਤੁਸੀਂ ਆ ਜਾਓ ਤਾਂ ਜ਼ਿਆਦਾ ਵਧੀਆ। ਇਹ ਆਪਾਂ ਦੇਖ ਸਕਦੇ ਹਾਂ ਜੀ, ਇਹ ਮੈਸੇਜ ਹੈਗਾ ਔਰ ਉਹਦਾ ਰਿਪਲਾਈ ਮੈਨੂੰ ਆਇਆ। ਮੈਂ ਕਿਹਾ ਜੇ ਤੁਸੀਂ ਆ ਜਾਓ ਤਾਂ ਅੱਛੇ ਹੋ ਗਿਆ, ਆਪਾਂ ਖੜ ਕੇ ਜਿਹੜਾ ਮਤਲਬ ਕਰ ਰਹਾ, ਮੇਰੀ ਮਨਸ਼ਾ ਇਹ ਸੀਗੀ। ਉਹਨਾਂ ਨੇ ਓਕੇ ਸਰ ਮੈਨੂੰ ਮੈਸੇਜ ਪਾਤਾ। ਪਰ ਮੈਂ ਜਦੋਂ ਸਵੇਰੇ ਇੱਥੇ ਪਹੁੰਚਿਆ ਤਾਂ ਤਕਰੀਬਨ 9:45 ਵਜੇ ਤੱਕ ਮੈਂ ਉਰੇ ਸੀਗਾ। ਬਾਅਦ ਮੇਰੀ ਪਟਿਆਲੇ ਡੇਟ ਸੀਗੀ, ਕੋਰਟ ਵਿੱਚ ਮੈਂ ਇੱਥੇ ਜਾਣਾ ਸੀਗਾ। 9:30 ਵਜੇ ਤੱਕ ਉਹਨਾਂ ਦਾ ਕੋਈ ਬੰਦਾ ਨਹੀਂ ਆਇਆ। ਮੈਂ ਦੁਬਾਰਾ ਜੇਈ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਜੀ ਇੱਥੇ ਤੁਸੀਂ ਬੰਦੇ ਬੁਲਾਏ ਹੋਏ ਆ ਤੇ ਤੁਹਾਡਾ ਬੰਦਾ ਕੋਈ ਪਹੁੰਚਿਆ ਨਹੀਂ ਇੱਥੇ, ਨਾ ਤੁਸੀਂ ਪਹੁੰਚੇ। ਕਹਿੰਦੇ ਸਾਡੇ ਬੰਦੇ ਆ ਰਹੇ ਨੇ। ਉਹਦੇ ਬਾਅਦ ਇੱਕ ਪਾਲਾ ਸਿੰਘ ਨਾਂ ਦਾ ਇੱਕ ਸਾਡਾ ਉਹਨਾਂ ਦਾ ਹੈਗਾ ਮੁਲਾਜ਼ਮ ਹੈਗਾ, ਜਿਹੜਾ ਵਿਚਾਰਾ ਸੱਟ ਲੱਗਣ ਕਰਕੇ ਉਹਦੇ ਰਾਡ ਪਈ ਵੀ ਹੈ ਪੈਰ ਦੇ ਵਿੱਚ, ਲੱਤ ਦੇ ਵਿੱਚ, ਬੜਾ ਔਖਾ ਤੁਰ ਕੇ ਆ ਰਿਹਾ ਸੀਗਾ, ਉਹਦੇ ਪਹੁੰਚਿਆ। ਮੈਂ ਕਿਹਾ ਜੀ ਤੁਹਾਡੇ ਬੰਦੇ? ਕਹਿੰਦੇ ਜੀ ਬੰਦੇ ਤਾਂ ਹੈ ਨਹੀਂ। ਫੇਰ ਮੈਂ ਇੱਥੇ ਮੌਕੇ ਤੇ ਸਾਰੀ ਗੱਲ ਸਮਝੀ, ਜੋ ਆਸ-ਪਾਸ ਲੋਕ ਦੁਕਾਨਦਾਰ ਨੇ ਉਹਨਾਂ ਨੇ ਮੈਨੂੰ ਜੋ ਇੱਥੇ ਚੀਜ਼ਾਂ ਦੱਸੀਆਂ ਔਰ ਦਿਖਾਈਆਂ, ਤਾਂ ਮੈਨੂੰ ਬੜੀ ਇਸ ਗੱਲ ਦੀ ਚਿੰਤਾ ਹੋਈ ਕਿ ਜੇ ਉਸ ਜਿਹੜਾ ਚੁਬੱਚਾ ਜਿਹਾ ਬਣਿਆ ਹੋਇਆ ਇੱਥੇ, ਹੌਦ ਬਣਿਆ ਹੋਇਆ, ਜੇ ਉਹਦੀ ਪ੍ਰਾਪਰ ਸਫਾਈ ਸਮੇਂ ਸਿਰ ਕਰਾ ਦਿੱਤੀ ਜਾਂਦੀ ਤਾਂ ਇੱਥੋਂ ਜਿਹੜਾ ਕੂੜਾ ਜਾ ਕੇ ਲਾਈਨਾਂ 'ਚ ਫਸ ਰਿਹਾ ਉਹ ਨਾ ਫਸਦਾ, ਪਲੱਸ ਪਾਣੀ ਦੀ ਸਪਲਾਈ ਬਹੁਤ ਜ਼ਿਆਦਾ ਬਿਹਤਰ ਹੋ ਸਕਦੀ ਸੀ ਨਹਿਰ ਘੱਟ ਹੋਣ ਦੇ ਬਾਵਜੂਦ ਵੀ। ਪਰੰਤੂ ਪਿੱਛੇ ਇਹਦੀ ਸਾਲ ਬਾਅਦ ਸਫਾਈ ਕਰਾਉਂਦੇ ਸੀ ਇਹਦੀ, ਅਸੀਂ ਬੰਦੇ ਬੁਲਾ ਕੇ ਐਕਸਪਰਟ ਜਿਹੜੇ ਤੈਰਨ ਦੇ ਐਕਸਪਰਟ ਨੇ, ਇਹਦੇ ਅੰਦਰੋਂ ਏਡੀਆਂ ਏਡੀਆਂ ਗੱਠਾਂ ਜਿਹੜੀਆਂ ਨੇਗੀਆਂ ਜੜ੍ਹਾਂ ਦੀਆਂ ਨਿਕਲਦੀਆਂ ਸੀਗੀਆਂ, ਜਿਹੜੀਆਂ ਕਿ ਹੁਣ 3 ਸਾਲਾਂ ਤੋਂ ਉਹਨਾਂ ਨੇ ਨਹੀਂ ਕਢਾਈਆਂ। ਔਰ ਉਹਦੇ ਬਾਅਦ ਨਾ ਇਹਨਾਂ ਨੇ ਇਹਦੇ ਹੌਦ ਦੀ ਕਦੀ ਸਫਾਈ ਕਰਾਈ। ਜੇ ਉਹਦੀ ਸਫਾਈ ਹੋ ਜਾਂਦੀ, ਪਾਣੀ ਦੀ ਸਥਿਤੀ ਬਹੁਤ ਆ ਜਾਂਦੀ। ਇਸ ਤੋਂ ਇਲਾਵਾ ਵੀ ਅਸੀਂ ਇਹਨਾਂ ਨੂੰ ਦੋ ਮਸ਼ੀਨਾਂ ਦਿੱਤੀਆਂ ਵੀਆਂ, ਛੋਟੀਆਂ ਮਸ਼ੀਨਾਂ ਇਹਨਾਂ ਦੇ ਕੋਲ ਹੈਗੇ ਆ। ਇਹਨਾਂ ਨੂੰ ਜਿੰਨੇ ਫੰਡ ਸਰਕਾਰ ਵੱਲੋਂ ਪ੍ਰਵਾਨਗੀ ਸ਼ੁਦਾ ਹੈਗੇ ਆ, ਉਹ ਫੰਡ ਅਸੀਂ ਇਹਨਾਂ ਨੂੰ ਦੇ ਰਹੇ ਆ। ਉਸ ਤੋਂ ਇਲਾਵਾ ਵੀ ਜਦੋਂ ਵੀ ਇਹਨਾਂ ਨੇ ਕਦੀ ਫੰਡਾਂ ਦੀ ਮੰਗ ਕੀਤੀ ਹੈ ਨਗਰ ਕੌਂਸਲ ਵੱਲੋਂ, ਮੈਂ ਅੱਗੇ ਹੋ ਕੇ ਇਹਨਾਂ ਨੂੰ ਫੰਡ ਪ੍ਰੋਵਾਈਡ ਕਰਾਏ, ਇਹਨਾਂ ਦੀ ਹਰ ਕੰਮ 'ਚ ਮਦਦ ਕੀਤੀ ਹੈ ਤਾਂ ਕਿ ਸ਼ਹਿਰ ਦਾ ਵਾਟਰ ਸਪਲਾਈ ਔਰ ਸੀਵਰੇਜ ਦਾ ਜਿਹੜਾ ਮੁੱਖ ਕੰਮ ਹੈਗਾ। ਤੁਸੀਂ ਇਹ ਹਿਸਾਬ ਲਾਓ, ਸਾਡੇ ਕੋਲ ਪਾਣੀ ਹੈਗਾ, ਸਾਡੀ ਥੋੜ੍ਹੀ ਜਿਹੀ ਨਲਾਇਕੀ ਕਰਕੇ ਉਹ ਪਾਣੀ ਜਿਹੜਾ ਹੈਗਾ ਵਾਟਰ ਟ੍ਰੀਟਮੈਂਟ ਪਲਾਂਟ ਤੱਕ ਨਹੀਂ ਪਹੁੰਚ ਪਾ ਰਿਹਾ।
ਪਾਈਪਾਂ ਦੀ ਸਫਾਈ ਕਰਾਉਣੀ ਚਾਹੀਦੀ ਸੀ, ਨਹੀਂ ਕਰਾਈ ਗਈ। ਪਾਈਪ ਜਿਹੜੇ ਰਸਤੇ ਲੀਕ ਹੋਏ ਪਏ, ਖਦਾਨੇ ਪਾਣੀ ਨਿਕਲ ਰਿਹਾ, ਉਹ ਅਸੀਂ ਰਿਪੇਅਰ ਨਹੀਂ ਕਰਾਈ। ਅਸੀਂ ਹੁਣ ਕਹੀ ਜਾਂਦੇ ਨਵੀਂ ਪਾਈਪਲਾਈਨ ਪੈਣੀ ਹੈ। ਜਦੋਂ ਨਵੀਂ ਪਾਈਪਲਾਈਨ ਪੈਣੀ ਪੈਣੀ ਹੈ, ਇੱਕ ਦਿਨ ਵੀ ਪਾਣੀ ਕੱਢਣਾ ਔਖਾ ਹੈ। ਐਸੇ ਲੋਕ ਗਰੀਬ ਵਿਚਾਰੇ ਆ ਕੇ ਖੜ ਜਾਂਦੇ, ਛੋਟੇ ਛੋਟੇ ਉਹਨਾਂ ਦੇ ਬੱਚੇ ਬਿਮਾਰ ਹੋ ਰਹੇ ਆ ਗੰਦਾ ਪਾਣੀ ਪੀ ਕੇ, ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ। ਹਾਹਾਕਾਰ ਮੱਚੀ ਵੀ ਟੈਂਕਰਾਂ ਰਾਹੀਂ ਅਸੀਂ ਸਪਲਾਈ ਕਰਦੇ ਆ, ਜਦ ਸਾਨੂੰ ਕਿਤੇ ਜ਼ਿਆਦਾ ਜ਼ਰੂਰਤ ਪੈਂਦੀ ਹੈ ਤਾਂ ਟੈਂਕਰ ਕਮੇਟੀ ਦੇ ਭੇਜਦੇ ਹਾਂ ਅਸੀਂ। ਜੇ ਸਫਾਈ ਹੋ ਜਾਂਦੀ, ਇਹੀ ਪਾਣੀ ਸਫੀਸ਼ੀਐਂਟ ਆ, ਅਸੀਂ ਇੱਕਦਮ ਹੋਰ ਖੁੱਲਾ ਪਾਣੀ ਸ਼ਹਿਰ ਨੂੰ ਦੇ ਸਕਦੇ ਆ, ਜੋ ਕਿ ਅਧਿਕਾਰੀ ਮੇਰੇ ਕੋਲ ਤਾਂ ਕਦੀ ਉੱਥੇ ਆਏ ਨਹੀਂ ਹੈ। ਜੋ ਹਾਲਾਤ ਉਰੇ ਦੇਖ ਰਹੇ ਨੇ, ਦੇਖੋ ਬੱਚਾ ਖਾਲੀ ਪਿਆ, ਉਹਦੇ ਬਾੜਬੰਦੀ ਕੋਈ ਨਹੀਂ ਹੈ, ਲੋਕਾਂ ਦੇ ਡੰਗਰ ਗਿਰੇ ਵਿਚਾਰੇ, ਕੋਈ ਬੰਦਾ ਗਿਰ ਸਕਦਾ ਇਹਦੇ ਵਿੱਚ ਰਾਤ ਨੂੰ। ਤਾਂ ਇਸ ਤਰੀਕੇ ਦੇ ਨਾਲ ਮੈਂ ਆਪਣਾ ਫਰਜ਼ ਸਮਝਿਆ ਕਿ ਬਤੌਰ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ, ਜੇ ਮੈਂ ਇਹ ਗੱਲ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਹਲਕਾ ਵਿਧਾਇਕ ਸ਼੍ਰੀਮਤੀ ਨੀਨਾ ਮਿੱਤਲ ਜੀ ਨੂੰ ਵੀ ਦੱਸਣਾ ਚਾਹਾਂਗਾ ਕਿ ਜੇ ਮੇਰੀ ਕੋਈ ਗੱਲ ਗਲਤ ਹੋਵੇ ਤਾਂ ਖੁਦ ਆ ਕੇ ਮੌਕਾ ਦੇਖ ਲੈਣ।